ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਚੈਨਲ ਤੇ HarmanHarjeetvlogs ਤੇ ਸਵਾਗਤ ਹੈ ਤੇ welcome ਕਰਦੇ ਸਾਰੇ। ਜਿਵੇਂ ਕਿ ਤੁਹਾਨੂੰ ਪਤਾ ਵੀ ਅੱਜ ਹੈ ਬਸੰਤ ਪੰਚਮੀ। ਸੋ ਮੈਨੂੰ ਤਾਂ ਪਤੰਗ ਚੜਾਉਣੇ ਨਹੀਂ ਆਉਂਦੇ, ਨਾ ਉਡਾਉਣੇ ਆਉਂਦੇ ਆ। ਚੜਾਉਣੇ ਉਡਾਉਣੇ ਇੱਕੋ ਗੱਲ ਆ, ਸੌਰੀ। ਤੇ ਆਣ ਆਇਆ ਪਤੰਗ ਲੈ ਕੇ, ਹਨਾ, ਤੇ ਪਤੰਗ ਵੀ ਆ ਗਿਆ, ਡੋਰਾ ਵੀ ਆ ਗਿਆ। ਆਪਾਂ ਹੁਣ ਮੇਰੇ ਕੋਲ ਇੰਨਾ ਟਾਈਮ ਨਹੀਂਗਾ ਸਪੀਚ ਦੇਣ ਦਾ। ਆਪਾਂ ਇੱਕ ਸਾਡਾ ਵੱਢਿਆ ਗਿਆ, ਹੁਣ ਹੋਰ ਲੈਣ ਆਏ ਆ। ਤੇ ਜਿੰਨਾ ਵੀ ਬਣੂਗੇ ਭਾਜੀ ਚੜਾਊ, ਆਪਾਂ ਬਸ ਨਜ਼ਾਰੇ ਲੈਂਦੇ ਆ।
ਬਸ ਛੱਡ ਦੇ ਉਹਨੂੰ, ਡੋਰ ਵੀ ਦੇ ਦੇ ਭਰਾ, ਤਾਂ ਹੀ ਤਾਂ ਉਹ ਗਿਰ ਜਾਂਦਾ ਜਾਂ ਉਹਨੂੰ ਤੁਣਕੇ ਮਾਰਨੋਂ ਹਟਦਾ ਹੀ ਨਹੀਂ ਨਾ। ਛੱਡ ਦੇ, ਤੁਣਕੇ ਨਾ ਮਾਰ। ਓਏ ਇੱਧਰ ਆ।
ਉਧਰ ਦੇਖੋ, ਉਧਰ ਵੀ ਦੇਖ।
ਮਾਰ ਜਾਂਦਾ ਹੀ ਅੱਖਾਂ।
ਆ ਕੀ ਹੋ ਗਿਆ? ਉਹ ਹੇਠਾਂ ਕੀ ਹੋ ਗਿਆ?
ਬਸ ਉਹ ਲੰਘ ਗਿਆ, ਲੰਘ ਗਿਆ, ਲੰਘ ਗਿਆ। ਚੱਲ।
ਯਾਰ, ਬਣਾਈ ਨਹੀਂ ਜਾ ਰਹੀ ਅੱਖਾਂ।
ਅਹਿਮਾਨ ਨੂੰ ਚੜਾ ਕੇ ਦਿੱਤਾ ਪਤੰਗ ਤੇ ਫਿਰ ਅਹਿਮਾਨ ਤੋਂ ਬਾਅਦ ਆਪਾਂ ਵੀ ਲਾਇਆ ਨੰਬਰ। ਸੋ ਆਪਾਂ ਵੀ ਚੜਾਇਆ ਪਤੰਗ। ਜ਼ਿੰਦਗੀ 'ਚ ਪਹਿਲੀ ਵਾਰੀ ਪਤੰਗ ਚੜਾਇਆ। ਇੰਨੀਆਂ ਬਸੰਤਾਂ ਲੰਘੀਆਂ, ਬਚਪਨ 'ਚ ਵੀ, ਵਿਆਹ ਤੋਂ ਬਾਅਦ ਵੀ ਪਹਿਲੀ ਵਾਰ ਪਤੰਗ ਚੜਾਇਆ। ਸੋ ਇਹ ਬਸੰਤ ਸੀ, ਵੈਸੇ ਵਧੀਆ ਇੰਜੋਏ ਕੀਤਾ ਇਹ ਬਸੰਤ ਦੇ ਵਿੱਚ ਮੈਂ ਤੇ ਅਹਿਮਾਨ ਨੇ ਤਾਂ। ਸੋ ਬਾਕੀਆਂ ਨੇ ਵੀ ਕੀਤਾ ਸਾਡੇ ਨਾਲ। ਮਾਮੀ ਵੰਡ ਰਹੀ ਆ ਬੱਚਿਆਂ ਨੂੰ ਬਰਗਰ। ਸੋ ਅਹਿਮਾਨ ਆਇਆ ਸੀਗਾ ਜਦ ਬਸੰਤ ਦਾ ਇੰਨਾ ਚਾਅ ਸੀ ਅਹਿਮਾਨ ਨੂੰ, ਕਹਿੰਦੇ ਇਕੱਲੀ ਚਾਹ ਪੀਤੀ ਹੋਈ ਆ। ਸੋ ਅਸੀਂ ਰਾਈਸ ਅਜੇ ਬਣਾਉਣੇ ਨੇ ਬਸੰਤ ਵਾਲੇ, ਯੈਲੋ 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 ਰਾਈਸਾਂ ਦਾ ਖੰਨੇ ਲੰਗਰ ਵੀ ਲੱਗਿਆ ਹੋਇਆ ਸੀਗਾ। ਅਸੀਂ ਕਿਹਾ ਵੀ ਨਹੀਂ, ਆਪਾਂ ਘਰ ਜਾ ਕੇ ਖਾਵਾਂਗੇ, ਅਸੀਂ ਲਏ ਨਹੀਂਗੇ। ਤੇ ਹੁਣ ਅਸੀਂ ਕਰ ਰਹੇ ਹਾਂ ਬਰਗਰ ਪਾਰਟੀ। ਲਓ, ਅਸੀਂ ਫਸਟ ਟਾਈਮ ਖਾ ਰਹੇ ਹਾਂ ਮੈਂ ਵੀ ਬਰਗਰ। ਯੈਸ, ਲੈ ਉਹਦੀ ਫੇਵਰੇਟ ਚੀਜ਼ ਤਾਂ ਉਹਦੇ ਮੂੰਹ 'ਚ ਚਲੀ ਗਈ।
ਲਓ ਤੁਸੀਂ ਆਪਣਾ।
ਹਾਂ, ਲਿਆਓ ਜੀ, ਲਿਆਓ। ਮੈਂ ਸੌਸ ਨਹੀਂ ਲੈਣੀ ਗੀ, ਮੈਂ ਕੈਚਅਪ ਨਹੀਂ ਖਾਂਦਾ।
ਮੈਨੂੰ ਦੇ ਦਾਂ ਪਲੇਟ?
ਹਾਂ, ਮੈਂ ਤਾਂ ਹੀ ਕਿਹਾ ਸੀਗਾ ਵੀ ਪਲੇਟ ਲੈ ਕੇ ਆਓ। ਉਹ ਦੇਖੋ ਜਿਵੇਂ ਵੀਰ ਜੀ ਖਾਂਦਾ। ਚਲੋ ਵੀ ਗੁੱਡ ਬੇਬੀ, ਤੁਸੀਂ ਵੀ ਖਾ ਲਓ।
ਪਾਪਾ ਵੀ ਖਾਂਦੇ ਨੇ।
ਲਓ ਵੀ ਅਹਿਮਾਨ ਦੇ ਮਾਮੀ ਜੀ ਵੀ ਖੋਲ ਰਹੇ ਨੇ, ਮੇਰੇ ਮਿਸਿਸ, ਅਸੀਸ ਦੇ ਮੰਮਾ।
ਇੱਕ ਵਿੱਚ ਐਕਸਟਰਾ।
ਯੈਸ। ਹੈ ਐਕਸਟਰਾ ਕਿਵੇਂ ਹੋਇਆ?
1, 2, 3, 4, 5। ਆਪਾਂ ਪੰਜ ਲਏ ਸੀ।
ਅੱਛਾ, ਬਸ ਠੀਕ ਆ, ਇੱਕ ਐਕਸਟਰਾ ਹੀ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਇੱਕ ਅਸੀਸ ਦਾ ਵੀ ਲੈ ਕੇ ਆਇਆ ਨਾ ਫੁੱਲ।
ਅਸੀਸ ਦਾ ਫੁੱਲਾ ਦੇਖੋ ਆ ਗਏ ਚਾਰ।
ਬਸ ਠੀਕ ਆ।
ਜਾਣੇ ਆਪਾਂ।
ਹਾਂ, ਇੱਕ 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 ਪੇ ਐਕਸਟਰਾ। ਹਾਂ, ਚਲੋ ਠੀਕ ਆ।
ਲਓ ਜੀ, ਆਪਾਂ ਦਾਲ ਬਣਾਉਣ ਦੇ ਲਈ ਹਨਾ ਤੜਕਾ ਲਿਆ ਧਰ, ਤੜਕਾ ਆਪਣਾ ਬਣ ਰਿਹਾ। ਅੱਜ ਬਣਾਉਣੇ ਨੇ ਆਪਾਂ ਨੇ ਆਲੂ ਮਟਰ। ਮੈਂ ਕਿਹਾ ਤੜਕਾ ਲਾ ਦਈਏ।
ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਅੱਜ ਬਸੰਤ ਪੰਚਮੀ ਆ, ਤੇ ਇਹ ਤੋਂ ਨਾਲ ਬਣਾਵਾਂਗੇ ਆਪਾਂ ਰਾਈਸ, ਮਿੱਠੇ ਚੌਲ ਬਣਾਵਾਂਗੇ। ਸੋ ਤੇ ਹੁਣ ਅਸੀਂ ਛਕਣ ਲੱਗੇ ਹਾਂ ਪੂਰੀਆਂ ਛੋਲੇ।
ਪੂਰੀਆਂ ਛੋਲੇ।
ਉਹ ਵੀ ਲੰਗਰ ਵਾਲੇ।
ਲੰਗਰ ਵਾਲੇ ਪੂਰੀਆਂ।
ਹਾਂਜੀ, ਗਰਮਾ ਗਰਮ ਪੂਰੀਆਂ ਨੇ, ਛੋਲੇ ਆਏ ਸਬਜ਼ੀ, ਤੇ ਹੁਣ ਆਪਾਂ ਛਕਦੇ ਹਾਂ। ਸੋ ਇਹ ਆਪਾਂ ਬਸ ਇੰਨੀ ਕੁ ਬਣਾ ਰਹੇ ਹਾਂ, ਹੁਣ ਅਸੀਂ ਖਾਣੇ ਕਿਉਂਕਿ ਸਾਡੀ ਪੂਰੀਆਂ ਠੰਡੀਆਂ ਹੋ ਰਹੀਆਂ ਨੇ। ਲਓ ਵੀ ਹਰਜੀਤਾ ਲੱਗ ਗਏ ਖਾਣ, ਸੋ ਮੈਂ ਵੀ ਖਾਣਾ। ਸੋ ਲਓ ਜੀ, ਕੜਾਹੀ ਧਰ ਲਈ, ਮੈਨੂੰ ਲੱਗਦਾ ਗੈਸ ਵੀ ਬਾਲਤਾ। ਹਾਂ, ਗੈਸ ਵੀ ਬਾਲਤਾ। ਤੇ ਮੈਨੂੰ ਲੱਗਦਾ ਸਮਾਨ
ਹੋਰ ਹੀ ਕਰੀ ਜਾਣਾ, ਬਸ ਮੁੱਕ ਗਈਆਂ ਹੁਣ।
ਸਮਾਨ ਵੀ ਸਾਰਾ ਕਰ ਲਿਆ ਰੈਡੀ।
ਮੈਂ ਕਿਹਾ ਇਲਾਇਚੀਆਂ ਲੌਂਗ ਨਾ ਥੋੜੇ ਜਿਹੇ ਕੁੱਟ ਦਿੰਨੇ ਆ, ਫਿਰ ਅਮਾਨ ਵੀ ਨਹੀਂ ਖਾਂਦਾ ਹੈਗਾ ਉਦਾਂ ਦਿਖਦਾ। ਆਹ ਦੇਖ ਲਓ।
ਦਾਖਾਂ ਦੇ ਤੇਰੇ ਅਸੀਸ ਨਹੀਂ ਖਾਏ ਨੇ।
ਮੈਂ ਅਮਾਨ ਕਰਕੇ ਘੱਟ ਪਾਈਆਂ ਸੀ।
ਸੋ ਹੁਣ ਲੱਗੇ ਜੀ ਆਪਾਂ ਮਿੱਠੇ ਚੌਲ ਬਣਾਉਣ।
ਅੱਜ ਬਸੰਤ ਪੰਚਮੀ ਆ।
ਬਸੰਤ ਪੰਚਮੀ, ਬਸੰਤ ਕਰਕੇ।
ਤੇ ਅੱਜ ਆਪਾਂ ਪੀਲੇ ਚੌਲ ਬਣਾਵਾਂਗੇ। ਅਗਲੇ ਨੇ ਆਪਣਾ ਟੇਬਲ ਕੱਢ ਲਿਆ ਵੀ ਮੈਨੂੰ ਦੰਦੀ ਨਹੀਂ। ਚਲੋ ਹੁਣ ਜਾਓ ਬਸ। ਕੜਾਹੀ ਹੋ ਗਈ ਆਪਣੀ ਗਰਮ।
ਓਕੇ ਜੀ।
ਪਹਿਲਾਂ ਪਾਵਾਂਗੇ ਘਿਓ। ਅਸੀਸ ਪੁੱਤ, ਗੱਲ ਮੰਨੀ ਦੀ ਹੁੰਦੀ ਆ। ਦੇਸੀ ਘਿਓ ਪਾ ਲਿਆ ਆਪਾਂ ਨੇ। ਬਾਹਰ ਤਾਂ ਨਹੀਂ ਚਲੇ?
ਬਾਹਰ ਚਲੀ ਗਈ ਅਸੀਸ।
ਹਾਂ।
ਅਮਾਨ ਅੰਦਰ ਆ।
ਇਲਾਇਚੀਆਂ ਦਾ ਪਾਊਡਰ ਜਿਹੜਾ ਬਣਾਇਆ ਆਪਾਂ ਨੇ, ਉਹ ਪਾ ਦੇਣਾ।
ਬਾਹਰ ਆ ਪੁੱਤ, ਬਾਹਰ।
ਪੁੱਤ ਬਾਹਰ ਆ, ਹੱਕਾ ਮਾਰਦੀ ਆ।
ਜੈਕਟ ਕਿਉਂ ਖੋਲਤੀ ਅਮਾਨ?
ਤੇ ਹੁਣ ਪਾਵਾਂਗੇ ਰਾਈਸ।
ਪਾਣੀ ਆਪਣਾ ਧਰਿਆ ਹੋਇਆ ਗਰਮ ਹੋਣਾ ਉੱਧਰ, ਮਿੱਠਾ ਪਾ ਦੇਣਾ। ਆਹ ਰੰਗ ਪਾਤਾ ਆਪਾਂ ਨੇ, ਕਿਹਾ ਸੀ ਨਾ ਵੀ ਪੀਲੇ ਚੌਲ ਬਣਾਉਣੇ ਆ। ਲਓ ਜੀ, ਹੁਣ ਆਪਾਂ ਗੈਸ ਕਰ ਦੇਣਾ ਤੇਜ਼ ਤੇ ਇਹਨਾਂ ਨੂੰ ਦੇਣਾ ਢੱਕ। ਲਓ ਜੀ, ਚੌਲ ਆਪਣੇ ਲੱਗ ਗਏ ਨੇ ਰਿੱਝਣ, ਰਿੱਝ ਰਹੇ ਨੇ। ਥੋੜ੍ਹਾ ਹੀ ਸੇਕ ਲੱਗਣਾ, ਆਪਣੇ ਚੌਲ ਥੋੜ੍ਹੇ ਜਿਹੇ ਹੀ ਹੋ ਰਹਿ ਗਏ ਬਸ, ਜਿੰਨਾ ਕੁ ਇੰਨੇ ਕੁ ਸੇਕ ਨਾਲ ਇਹਨਾਂ ਨੇ ਬਣ ਜਾਣਾ। ਲਓ ਜੀ, ਚੌਲ ਗਏ ਨੇ ਆਪਣੇ ਬਣ ਤੇ ਹੁਣ ਆਪਾਂ ਇਹਨਾਂ 'ਚ ਦਾਖਾਂ ਪਾਵਾਂਗੇ। ਲਓ ਜੀ, ਦਾਖਾਂ ਦਿੱਤੀਆਂ ਨੇ ਆਪਾਂ ਪਾ। ਅਸੀਂ ਕੱਪ ਟੁੱਟ ਜੂਗਾ। ਤੇ ਹੁਣ ਆਪਾਂ ਕੁਛ ਕੁ ਟਾਈਮ ਲਈ ਇਹਨਾਂ ਨੂੰ ਬਸ ਢੱਕ ਕੇ ਰੱਖ ਦਾਂਗੇ ਤੇ ਫਿਰ ਦੇਖਾਂਗੇ ਖਾ ਕੇ ਕਿਵੇਂ ਦੇ ਬਣੇ ਨੇ ਤੇ ਨਾਲੇ ਤੁਹਾਨੂੰ ਦੱਸਾਂਗੇ ਕਿਵੇਂ ਦੇ ਬਣੇ। ਲਓ ਜੀ, ਚੌਲ ਗਏ ਆਪਣੇ ਬਣ।
ਸਭ ਤੋਂ ਪਹਿਲਾਂ ਟੇਸਟ ਤਾਂ ਮੈਨੂੰ ਲੱਗਦਾ ਅਸੀਸ ਨੇ ਕੀਤੇ ਨੇ।
ਅਸੀਸ ਨੇ ਤਾਂ ਖਾ ਲਏ।
ਹਾਂਜੀ ਪੁੱਤ।
ਤੇ ਅਸੀਂ ਥੋੜ੍ਹੇ ਜਿਹੇ ਖਾਣ ਲਈ ਲੇਟ ਹੋ ਗਏ।
ਚੱਲਦੇ ਹਾਂ ਪੁੱਤ ਬਸ।
ਕਿਉਂਕਿ ਧਾਰਾਂ ਚੋਣ ਲਈ ਗਏ ਹੋਏ ਸੀਗੇ ਨਾ।
ਰਾਈਸ ਖਾ ਲਓ।
ਮੈਨੂੰ ਵੀ ਦੇ ਦਿਓ ਪਾ।
ਹਾਂ ਹਾਂ, ਪਾ ਰਹੇ ਨੇ ਪੁੱਤ।
ਹੁਣ
ਮੈਂ ਕਿਸ਼ਮਿਸ਼ ਤਾਂ ਨਹੀਂ ਪਾਈ?
ਨਹੀਂ ਨਹੀਂ।
ਨਹੀਂ ਨਹੀਂ।
ਤੇਰੇ ਕਰਕੇ ਪੁੱਤ ਕੁਛ ਵੀ ਨਹੀਂ ਪਾਇਆ ਹੈਗਾ।
ਆਹ ਕੀ ਆ, ਕਿਸ਼ਮਿਸ਼ ਪਾਈ ਹੋਈ ਹੈ।
ਦਾਖਾਂ ਪਾਈਆਂ ਨੇ, ਦਾਖ ਵੀ ਨਹੀਂ ਖਾਂਦਾ?
ਨਾ।
ਕੱਢ ਦਾਂਗੇ ਕੋਈ ਨਾ ਦਾਖ।
ਦਾਖ ਤਾਂ ਦੋ ਚਾਰ ਪਾਈਆਂ ਨੇ ਉਹ ਤਾਂ।
ਇੱਕ ਦੋ ਕਿਲੋ।
ਕੋਈ ਨਾ, ਦਾਖ ਤਾਂ ਪਾਈ ਨੇ ਤੈਨੂੰ।
ਤੈਨੂੰ ਨਹੀਂ ਪਾਉਂਦੀ।
ਤੈਨੂੰ ਨਹੀਂ ਪਾਈ।
ਤੈਨੂੰ ਨਹੀਂ ਪਾਉਂਦੀ ਪੁੱਤ।
ਇੱਕ ਉਹ ਪੁੱਤ ਦੇਖ ਲਓ ਉੱਧਰ।
ਉਹ ਬਣਾ ਲੈਣਾ।
ਲਓ ਜੀ, ਰਾਈਸ ਆਪਣੇ ਬਣ ਗਏ। ਮੇਰੇ ਮੂੰਹ 'ਚ ਵੈਸੇ ਅਹਿਮਾਨ ਟੇਸਟ ਕਰ ਰਿਹਾ। ਹੁਣ ਤਾਂ ਸਾਂਭਣੀ ਸੀ, ਉਹਦੀ ਪਾ ਕੇ ਲੈ ਕੇ ਆਉਣੀ ਸੀਗੀ ਅੱਡ, ਤੈਨੂੰ ਪਤਾ ਤਾਂ ਹੈਗਾ।
ਹੋਰ ਲਿਆ ਕੇ ਦਨੀਆਂ।
ਰਾਈਸ ਵਧੀਆ ਨੇ।
ਲੱਗੇ ਖਾਣ ਸਾਰੇ ਜਣੇ ਰਾਈਸ ਤੇ ਅਹਿਮਾਨ ਦੱਸੂਗਾ ਵੀ ਰਿਵਿਊ ਦਊਗਾ ਕਿਵੇਂ ਬਣੇ।
ਵਧੀਆ ਬਣਿਆ।
ਓਕੇ, ਠੀਕ ਆ। ਵੈਸੇ ਵੀ ਟੇਸਟੀ ਬਣੇ, ਮੈਨੂੰ ਵੀ ਦੇਖ ਕੇ।
ਬਹੁਤ ਟੇਸਟੀ।
ਸੋ ਇੱਧਰ ਆ ਬੜਾ ਰਾਈਸ ਹੀ ਨਹੀਂ ਸੀ ਲੋਟ ਆ ਰਿਹਾ, ਆਹ ਦੇਖ ਲਓ।
ਦੋ ਪਲੇਟਾਂ ਲਈ ਬੈਠਾ।
ਹਾਂ।
ਹਜੇ ਔਖਾ ਹੈ।
ਤੇ ਚਲੋ ਜੀ, ਹੁਣ ਮੈਂ ਵੀ ਕਰਦਾ ਰਾਈਸ ਖਾਂਦੇ ਆ, ਆਪਾਂ ਟੇਸਟ ਕਰਦੇ ਆ। ਸੋ ਮਿਲਦੇ ਆ ਨਵੀਂ ਵੀਡੀਓ 'ਚ। ਇਹ ਵਲੌਗ ਦਾ ਪੂਰੀ ਕਰਦੇ ਆ ਬਸੰਤ। ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਬਸੰਤ। ਸੋ ਜਿਵੇਂ ਸਾਡੀ ਇੰਜੋਏਬਲ ਰਹੀ, ਮੇਬੀ ਤੁਹਾਡੀ ਵੀ ਸਾਰਿਆਂ ਦੀ ਇੱਦਾਂ ਹੀ ਇੰਜੋਏਬਲ ਰਹੀ ਹੋਊਗੀ। ਸੋ ਸਾਰੇ ਖੁਸ਼ ਹੱਸਦੇ ਆਬਾਦ ਰਹੋ। ਸੋ ਮਿਲਦੇ ਆ ਜੀ ਅਗਲੀ ਵੀਡੀਓ 'ਚ।